ਕਾਇਲਾ ਲਾ ਲਾ ਕੇ ਕੋ ਸਦ ਦੇ ਲਾ ਸੰਗੁਰਾ ਜਵਾਰਿਆ ਬਾੜ ਨਿਕਲ ਕੇ 7 ਨੰਬਰ ਵਾਰਡ ਦੇ ਵਿੱਚ ਜਿਹੜੇ ਹੈਗੇ ਆ ਉਹ ਚਲੇ ਗਏ। ਉੱਥੇ ਜਿਹੜੇ ਉਹਨਾਂ ਦੇ 4 ਬੰਦਿਆਂ ਤੇ ਜਾ ਕੇ ਅਟੈਕ ਕੀਤਾ। ਅਟੈਕ ਜਿਹੜਾ ਹੈਗਾ ਉਹਨਾਂ ਨੇ ਕੋਈ ਤਿੱਖੀ ਚੀਜ਼ ਕੀਤੀ ਵੀ ਸੀ ਉਸ ਦੇ ਨਾਲ ਕੀਤਾ ਪਿਆ। ਜਿਹਦੇ ਵਿੱਚੋਂ ਇਮੀਡੀਏਟ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਪਹੁੰਚ ਗਏ ਆਪਣੇ ਦੇਲ ਦੇ। ਉਹਨਾਂ ਨੇ ਇੱਕ ਮੁਲਾਜ਼ਮ ਦੇ ਪਹਿਲਾਂ ਸੱਟ ਮਾਰੀ ਜਾਣ ਲੱਗੀ ਜਾਣ ਤੋਂ ਪਹਿਲਾਂ ਜਾ ਕੇ ਜਿਹਨੇ ਉੱਥੇ ਉਹਨਾਂ ਨੇ ਚਾਰ ਬੰਦਿਆਂ ਤੇ ਅਟੈਕ ਕੀਤਾ ਇਸ ਤੋਂ ਬਾਅਦ ਮੇਨ ਜਿਹੜਾ ਹੈ ਜੇਲ ਦਾ ਅਲਾਰਮ ਕਰਨ ਤੋਂ ਬਾਅਦ ਪੁਲਿਸ ਫੋਰਸ ਜਿਹੜੀ ਹੋਰ ਉੱਥੇ ਪਹੁੰਚ ਗਈ ਇਹ ਬੰਦਿਆਂ ਜਿਹੜੇ ਦੇਖਿਆ ਵੀ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀ ਉਹਨਾਂ ਨੂੰ ਇਮੀਡੀਏਟ ਜਿਹੜੇ ਹੈਗੇ ਆ ਬਾਹਰ ਰੈਫਰ ਕੀਤਾ ਗਿਆ ਇਹਨਾਂ ਵਿੱਚੋਂ ਜਿਹਦੇ ਦੋ ਬੰਦਿਆਂ ਦੀ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਦੋਂ ਪਹੁੰਚੇ ਤੋਂ ਉਹਨਾਂ ਨੇ ਡੈੱਡ ਡਿਕਲियर ਕੀਤਾ ਦੋ ਜਿਹੜੇ ਹੋਰ ਬੰਦੇ ਸੀ ਉਹਨਾਂ ਨੂੰ ਮੈਡੀਕਲ ਐਮਰਜੈਂਸੀ ਹਰਦੇ ਹੋਏ ਬਾਕੀ ਫਰਦਰ ਜਿਹੜਾ ਹੈ ਉਹਨਾਂ ਨੇ ਰੈਫਰ ਕਰ ਸਰ ਹਥਿਆਰ ਕਿਹੜੇ ਕਿਹੜੇ ਵਰਤੇ ਗਏ ਸੀ ਦੇ ਵਿੱਚ ਹਥਿਆਰ ਜਿਹੜਾ ਹੈਗਾ ਦੇਖੋ ਇਹ ਜੁਡੀਸ਼ੀਅਲ ਹਰਾਸਤ ਦੇ ਵਿੱਚ ਮੌਸ ਹੋਈ ਹੈਗੀ ਦੂਸਰਾ ਪਾਰਟ ਜਿਹੜਾ ਹੈਗਾ ਅਸੀਂ ਐਫ ਆਈ ਆਰ ਜਿਹੜੀ ਹੈਗੀ ਲਾਹੌਜ਼ ਕਰਵਾ ਰਹੇ ਆ ਰਿਆਂ ਉਹ ਜਾ ਕੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਉਹ ਪਤਾ ਲੱਗੇਗਾ ਵੀ ਇਹਨਾਂ ਨੇ ਕਿਹੜੇ ਕਿਹੜੇ ਹਥਿਆਰ ਵਿੱਚ ਯੂਜ਼ ਕੀਤੇ ਹੈਗੇ ਜਿਨ੍ਹਾਂ ਨੇ ਮਾਰੇ ਸੀ ਉਹ ਬੰਦੇ ਦੀ ਐਫ ਆਈ ਆਰ ਦਰਜ ਹੋ ਰਹੀ ਤੇ ਕੀ ਕੀ ਨਾਮ ਨੇ ਕਿਹੜੇ ਗੈਂਗ ਨਾਲ ਸੰਬੰਧਿਤ ਨੇ ਜੀ ਜਿਨ੍ਹਾਂ ਨੇ ਮਾਰੇ ਇਹ ਆਰਡੀਨਰੀ ਦੋ ਬਾੜ ਦੋ ਬਾੜਾਂ ਦੇ ਵਿੱਚ ਇਹ ਸਾਰੇ ਪਹਿਲਾਂ ਬੰਦੀ ਇਕੱਠੇ ਰਹਿੰਦੇ ਹੁੰਦੇ ਸੀ ਇਹਨਾਂ ਵਿੱਚੋਂ ਇੱਕ ਬਾੜ ਦੇ ਵਿੱਚ 10 ਬੰਦੇ ਸੀਗੇ ਤੇ ਦੂਸਰੇ ਬਾੜ ਦੇ ਵਿੱਚ ਜਿਹੜੇ ਸੀਗੇ ਚਾਰ ਬੰਦੇ ਤੇ ਜਿਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਕਿ ਕਿਸੇ ਇਹ ਕਿਸੇ ਗੈਂਗਦਰ ਹਲਾ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਜਿਹੜਾ ਅਸੀਂ ਹੈਗਾ ਇਹ ਜਿਹੜੀ ਇਨਕੁਆਰੀ ਕਰ ਰਹੇ ਹਾਂ ਜਸਟ ਜਿਹੜਾ ਹੈਲਥ ਕੇਤੇ ਪੁੱਛ ਰਹੇ ਸੀ ਕੀ ਕਾਮ ਹੋਇਆ ਜੀ ਲੜਾਈ ਕੀ ਕਰਨ ਲੜਾਈ ਦਾ ਕਾਰਨ ਜਿਹੜਾ ਕੋਈ ਨਾਲ ਦੀ ਆਪਣੀ ਪ੍ਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਐਫ ਆਈ ਆਰ ਕਿੰਨੇ ਬੰਦਿਆਂ ਤੇ ਹੋ ਰਹੀ ਹੈ ਕੈਦੀ ਨੇ ਮਰਨ ਵਾਲੇ ਜਾਂ ਹਵਲਾਤੀ ਨੇ ਇਹ ਵੀ ਕਲੀਅਰ ਕਰ ਇਹ ਹਾਲੇ ਤੱਕ ਵੀਡੀਓ ਫੁਟੇਜ ਜਿਹੜੀ ਵਾਚ ਕਰਾਂਗੇ ਵੀਡੀਓ ਫੁਟੇਜ ਵਾਚ ਕਰਨ ਤੋਂ ਬਾਅਦ ਜੋ ਵੀ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਈਡੈਂਟੀਫਾਈ ਹੋਣਗੇ ਉਹਨਾਂ ਦੇ ਖਲਾਸਾ ਕਿਹੜੇ ਕਿਹੜੇ ਕਿਸ ਬੰਦੇ ਸੀਗੇ ਜੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਕਿਹੜੇ ਕੇਸ ਵਿੱਚ ਮੇਨਲੀ ਜ਼ਿਆਦਾਤਰ 302 ਦੇ ਵਿੱਚ ਬੰਦ ਨੇ ਤੇ ਉਹਨਾਂ ਤੇ ਹੋਰ ਕੇਸ ਵੀ ਦਰਜ ਨੇ ਜਿਹੜੇ ਮਾਰੇ ਗਏ ਨੇ ਇਹ ਇੱਕ ਬੰਬੀਹਾ ਗਰੁੱਪ ਦੀ ਬੰਬੀਹਾ ਗੈਂਗ ਦਾ ਨਾਮ ਆ ਰਿਹਾ ਇੱਥੇ ਜਿਹੜਾ ਹਾਲੇ ਤੱਕ ਜਿਹੜਾ ਹੈਗਾ ਇਹ ਗੈਂਗ ਜਿਹੜੇ ਉਹ ਜਿਹੜੇ ਹਾਈ ਰਿਸਕ ਪ੍ਰिजनਰ ਹੁੰਦੇ ਹੈ ਉੱਥੇ ਉਹ ਬੰਦ ਨਹੀਂ ਸੀਗੇ ਇਹ ਆਮ ਜਿਹੜੇ ਵਾਰਡ ਦੇ ਵਿੱਚ ਬੰਦ ਸੀਗੇ ਇਹ ਹਾਈ ਸੁਣਨ ਜਾ ਰਹੇ ਜੀ ਵੀ ਜਿਹਨੇ ਸੰਦੀਪ ਨੰਗਲੰਗ ਮੀਆਂ ਦਾ ਕਤਲ ਕੀਤਾ ਉਹ ਵਾਲਾ ਗੈਂਗਸਟਰ ਸੀ ਇਹ ਜਿਹੜਾ ਇਹ ਜਿਹੜਾ ਹੈਗਾ ਇਹ ਪਾਰਟ ਹਾਲ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਦੇ ਵਿੱਚ ਪਤਾ ਚੱਲੇਗਾ ਵੀ ਕੀ ਹੈਗਾ ਸਰ ਇੱਕ ਜਾਣਕਾਰੀ ਇਹ ਸੀ ਵੀ 2-3 ਦਿਨਾਂ ਤੋਂ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਟਸ਼ਨ ਸੀ ਲੜਾਈ ਚੱਲ ਰਹੀ ਸੀ ਕੁਝ ਇਦਾਂ ਦੇ ਹਾਲਾਤ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਕਿ ਇਹ ਹਮਦਰ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੁੰਦੀ ਆ ਉਹ ਦੂਸਰੀ ਪੁਲਿਸ ਇਨਵੈਸਟੀਗੇਸ਼ਨ ਹੁੰਦੀ ਆ